ਤੁਸੀਂ ਦੇਖ ਰਹੇ ਹੋ ਬੀਬੀਸੀ International Radio, ਮੈਂ ਕਾਲਾ ਕਟਾਰੀਆ। ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਪੰਜਾਬ ਪ੍ਰਧਾਨ ਜੱਸੀ ਤੱਲਣ ਸਾਧੂ ਸੰਪਰਦਾਇ ਕਮੇਟੀ ਦੇ ਗਵਰਨਰ ਪੰਜਾਬ ਨਾਲ ਕੀਤੀ ਮੁਲਾਕਾਤ। SC ਸਮਾਜ ਨੂੰ ਆ ਰਹੀਆਂ ਦਰਪੇਸ਼ ਮੁਸ਼ਕਲਾਂ ਦਾ ਹੱਲ ਕਰਨ ਲਈ ਦਿੱਤਾ ਮੰਗ ਪੱਤਰ। ਮਿਤੀ ਵੀਹ ਸੱਤ ਚੌਵੀ ਨੂੰ, ਜਿਸ ਵਿੱਚ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰੂ ਘਰ ਵਿਕਾਸ ਮੋਹਾਲੀ ਚੰਡੀਗੜ੍ਹ ਅਤੇ ਅਠਵੰਜਾ ਸੈਕਟਰ ਵਿੱਚ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰੂ ਘਰ ਭਗਵਾਨ ਵਾਲਮੀਕ ਜੀ ਦੇ ਸੱਤ ਮੰਦਰ ਜੋ ਤੋੜਨ ਦੇ ਆਦੇਸ਼ ਹਨ, ਕਿਹਾ ਗਿਆ ਕਿ ਇਹਨਾਂ ਅਸਥਾਨਾਂ ਨੂੰ ਨਾ ਤੋੜਿਆ ਜਾਵੇ। ਮੰਗ ਪੱਤਰ ਤੇ ਗੌਰ ਕਰਦਿਆਂ ਗਵਰਨਰ ਸਾਹਿਬ ਨੇ ਉਸੇ ਸਮੇਂ ਡੀਸੀ ਚੰਡੀਗੜ੍ਹ ਨੂੰ ਲੈਟਰ ਭੇਜਣ ਨੂੰ ਕਿਹਾ, ਜੋ ਕਿ SC ਸਮਾਜ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਪੰਜਾਬ ਵਿੱਚ ਹੁਸ਼ਿਆਰਪੁਰ ਵਿੱਚ ਕਿਹਾ ਸੀ ਕਿ ਦਿੱਲੀ ਵਿੱਚ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰੂ ਘਰ ਤੁਗਲਕਾਬਾਦ ਬਣਾਇਆ ਜਾਵੇਗਾ ਅਤੇ ਜਲੰਧਰ ਵਿੱਚ ਆਦਮਪੁਰ ਏਅਰਪੋਰਟ ਦਾ ਨਾਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਰੱਖਿਆ ਜਾਵੇਗਾ। ਪੰਜਾਬ ਵਿੱਚ ਬਿਆਸੀਵੀਂ ਸੋਧ ਨੂੰ ਲਾਗੂ ਕੀਤਾ ਜਾਵੇ ਅਤੇ ਦਸ ਦਾ ਚੌਦਾਂ ਦਾ ਗੈਰ ਸੰਵਿਧਾਨਕ ਪੱਤਰ ਰੱਦ ਕੀਤਾ ਜਾਵੇ। ਪੰਜਾਬ ਵਿੱਚ ਆਬਾਦੀ ਦੇ ਹਿਸਾਬ ਨਾਲ SC ਰਿਜ਼ਰਵੇਸ਼ਨ ਦਿੱਤੀ ਜਾਵੇ। ਹੁਣ SC ਸਮਾਜ ਦੀ ਆਬਾਦੀ ਬਤਾਲੀ ਪਰਸੈਂਟ ਤੋਂ ਉੱਪਰ ਹੈ, ਜੋ ਪੰਜਾਬ ਵਿੱਚ ਜਿੰਨੇ ਵੀ ਪ੍ਰਾਈਵੇਟ ਹਸਪਤਾਲ ਹਨ ਉਹਨਾਂ ਦਾ ਰੇਟ ਸਰਕਾਰੀ ਹਸਪਤਾਲ ਦੇ ਬਰਾਬਰ ਕੀਤਾ ਜਾਵੇ, ਨਹੀਂ ਤਾਂ ਪੰਜਾਬ ਸਰਕਾਰ ਸਾਰੇ ਪ੍ਰਾਈਵੇਟ ਹਸਪਤਾਲਾਂ ਤੇ ਕਰਪਸ਼ਨ ਦਾ ਪਰਚਾ ਦਰਜ ਦਰਜ ਕਰੇ। ਪੰਜਾਬ ਵਿੱਚ ਤੇਈ ਜ਼ਿਲ੍ਹਿਆਂ ਵਿੱਚ ਰਿਜ਼ਰਵੇਸ਼ਨ ਦੇ ਆਧਾਰ ਤੇ ਐਸਐਸਪੀ, ਐਸਪੀ, ਡੀਐਸਪੀ ਸਬ ਡਿਵੀਜ਼ਨ ਲਾਏ ਜਾਣ। ਜੋ ਚੌਂਕ ਪਹਿਲਾਂ ਰਾਮਾ ਮੰਡੀ ਦੇ ਨਾਂ ਤੇ ਸੀ, ਹੁਣ ਇੱਕ ਸੌ ਅੱਠ ਸੰਤ ਰਾਮਾਨੰਦ ਮਹਾਰਾਜ ਜੀ ਦੇ ਨਾਂ ਤੇ ਹੈ, ਉਸ ਚੌਂਕ ਨੂੰ ਸੁਆਰਿਆ ਜਾਵੇ। ਪੰਜਾਬ ਦਾ ਜੋ ਸਬ ਪਲਾਨ SC ਸਮਾਜ ਹੈ, ਉਸ ਨੂੰ SC ਸਮਾਜ ਦੀ ਆਬਾਦੀ ਦੇ ਹਿਸਾਬ ਨਾਲ ਕੀਤਾ ਜਾਵੇ। ਪੰਜਾਬ ਦਾ ਡੀਜੀਪੀ ਜਿਹੜਾ SC ਸਮਾਜ ਦਾ ਲਗਾਇਆ ਜਾਵੇ। ਮੰਗ ਪੱਤਰ ਦੇਣ ਸਮੇਂ ਕੁਲਵੰਤ ਰਾਮ ਭਰੋ ਮਜਾਰਾ, ਪੰਜਾਬ ਪ੍ਰਧਾਨ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਅਤੇ ਬਾਬਾ ਕੇਵਲ ਸਿੰਘ ਪ੍ਰਧਾਨ ਤਪ ਅਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ ਅਤੇ ਦੇਸਰਾ ਚੰਡੀਗੜ੍ਹ, ਵਰਿੰਦਰ ਹੀਰਾ ਜੱਖੂ, ਜੱਸੀ ਤਲਣ ਪੰਜਾਬ ਪ੍ਰਧਾਨ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਹਾਜ਼ਰ ਸਨ। ਆਓ ਸੁਣਦੇ ਹਾਂ ਹੋਰ ਕੀ ਕੀ ਮੰਗਾਂ ਰੱਖੀਆਂ ਮੰਗ ਪੱਤਰ ਵਿੱਚ, ਸੁਣਦੇ ਹਾਂ ਜੱਸੀ ਤਲਣ ਤੋਂ।
ਸੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਗੁਰਦੇਵ, ਜੈ ਭੀਮ, ਜੈ ਵਾਲਮੀਕੀ। ਸੋ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜੋ ਵੀ ਪੂਰੇ ਭਾਰਤ ਜਿਹੜੇ ਸਥਾਨ ਹਨ, ਉਹਨਾਂ ਨੂੰ ਉਹਨਾਂ ਦੇ ਵਾਸਤੇ ਵੀ ਜਿਹੜਾ ਇੱਕ ਵਿਚਾਰ ਵਟਾਂਦਰਾ ਵੀ ਕੀਤੀ ਗਈ। ਸਾਰੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਨਾਲ, ਸ਼੍ਰੀ ਚਾਰੇ ਆਪਣੇ ਡੇਰਾ ਸੱਚਖੰਡ ਬੱਲਾ ਦੇ ਗੱਦੀ ਨਸ਼ੀਨ ਵਾਲੇ ਟਰਸਟੀਆਂ ਨਾਲ ਅਤੇ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਬਾਬਾ ਜੀ ਕੇਵਲ ਜੀ ਅਤੇ ਹੋਰ ਵੀ ਮਹਾਂਪੁਰਸ਼ਾਂ ਨਾਲ ਕੀਤੀ ਗਈ ਵੀ ਜਿਹੜੇ ਸਥਾਨ ਬਣੇ ਹਨ ਉਹਨਾਂ ਨੂੰ ਪੰਜਾਬ ਗੌਰਮੈਂਟ ਤੋਂ ਰਾਹੀਂ ਜੋ ਸੈਂਟਰ ਗੌਰਮੈਂਟ, ਪ੍ਰਧਾਨ ਮੰਤਰੀ ਹੋ ਗਏ, ਰਾਸ਼ਟਰਪਤੀ ਰਾਹੀਂ ਮਿਲ ਕੇ ਜਿਹੜਾ ਇੱਕ ਪੁਖਤਾ ਜਿਹੜਾ ਪ੍ਰਬੰਧ ਕੀਤਾ ਜਾਵੇ, ਤਾਂ ਜੋ ਆਉਣ ਵਾਲੀ ਪੀੜ੍ਹੀਆਂ ਦੇ ਵਿੱਚ ਕਦੀ ਵੀ ਗੁਰੂ ਰਵਿਦਾਸ ਮਹਾਰਾਜ ਦੇ ਸਥਾਨ ਨੂੰ ਕੋਈ ਅੱਖ ਚੁੱਕਣ ਕੇ ਦੇਖੇ ਨਾ, ਕਿਉਂਕਿ ਜਿਹੜਾ ਸਾਡੇ ਸਥਾਨ ਹੈ ਕੋਈ ਵੀਹ ਸਾਲ, ਕੋਈ ਪੱਚੀ ਸਾਲ ਪੁਰਾਣਾ ਹੁੰਦਾ, ਪਰ ਸਾਡੇ ਲੋਕ ਕਈ ਵੇਲੇ ਕੇਸਾਂ ਦੀ ਪੈਰਵਾਈ ਨਾ ਕਰਨ ਕਰਕੇ ਉਹ ਜਿਹੜਾ ਸੁਪਰੀਮ ਕੋਰਟ ਦੇ ਹਾਈ ਕੋਰਟ ਦੇ ਹੁਕਮ ਆ ਜਾਂਦੇ ਆ। ਇੱਕ ਬੰਦੇ ਨੇ, ਆਮ ਬੰਦੇ ਨੇ ਚੰਡੀਗੜ੍ਹ ਵਿੱਚ ਵੀ ਪੀਐਲ ਫਾਈਲ ਕੀਤੀ। ਪੀਐਲ ਫਾਈਲ ਦਾ ਇਹ ਕੀਤੀ ਸੀ ਵੀ ਚੰਡੀਗੜ੍ਹ ਦੇ ਵਿੱਚ ਜਿਹੜਾ ਪਾਰਕਿੰਗ ਦੀ ਸਮੱਸਿਆ ਜਾਂ ਹੋ ਰਿਹਾ, ਉਹ ਪੀਐਲ ਫਾਈਲ ਤੇ ਦੇਖੋ ਸੁਪਰੀਮ ਕੋਰਟ ਨੇ ਆਰਡਰ ਕੀ ਦਿੱਤੇ ਵੀ ਇੱਕ ਸੌ ਛੇ ਜਿਹੜੇ ਸਥਾਨ ਆ, ਜਿਹੜੇ ਕਿ ਹਰ ਉਹ ਹਿੰਦੂ ਧਰਮ ਦੇ ਹੋਵੇ, ਮੁਸਲਮਾਨ ਧਰਮ ਦੇ ਹੋਣ, ਚਾਹੇ ਵਾਲਮੀਕ ਮਹਾਰਾਜ ਦੇ ਹੋਣ, ਚਾਹੇ ਗੁਰੂ ਰਵਿਦਾਸ ਮਹਾਰਾਜ ਦੇ, ਉਹ ਸਾਰੇ ਜਿਹੜੇ ਆ ਉਹ ਤੋੜਨ ਵਾਸਤੇ ਇੱਕ ਸੌ ਛੇ ਦੇ ਆਰਡਰ ਕੀਤੇ। ਪਰ ਅਸੀਂ ਦੇਖਦੇ ਚਾਹੁੰਦੇ ਜੋ ਰਵਿਦਾਸੀਆ ਸਮਾਜ ਦੇ ਲੋਕ ਜਿੱਦਣ ਤੀਹ ਤਰੀਕ ਨੂੰ ਮੀਟਿੰਗ ਰੱਖੀ ਸੀ, ਜਿਸ ਵਿੱਚ ਅਸੀਂ ਸਾਂਝੇ ਤੌਰ ਤੇ ਲਿਖਿਆ ਵੀ ਦੋ ਜਿਹੜੇ ਸਾਡੇ ਗੁਰੂ ਘਰ ਆ ਅਠਵੰਜਾ ਸੈਕਟਰ ਤੇ ਵਿਕਾਸ ਨਗਰ ਮੌਲੀ ਤੇ ਸੱਤ ਜਿਹੜੇ ਮੰਦਰ ਵਾਲਮੀਕ ਮਹਾਰਾਜ ਦੇ ਆ, ਤੋੜਨ ਦੇ ਆਦੇਸ਼ ਕੀਤੇ ਸੀ। ਤੇ ਸਾਡੇ ਮੈਂ ਕਿਸੇ ਅਫਸਰ ਦਾ, ਸੀਨੀਅਰ ਦਾ ਨਾਂ ਦੱਸਣਾ ਨਹੀਂ ਚਾਹੁੰਦਾ, ਉਹ ਬੰਦੇ ਨੇ ਕਿਹਾ ਸੀ ਵੀ ਇੱਥੇ ਤਾਂ ਯੂਟੀ ਦੇ ਵਿੱਚ ਦੋ ਸੌ ਤਿੰਨ ਸੌ ਬੰਦਾ ਵੀ ਨਹੀਂ ਇਕੱਠਾ ਹੋ ਸਕਦਾ। ਪਰ ਅਸੀਂ ਜਿਹੜੇ ਹਰ ਡੇਰੇ ਦੇ ਮੁਖੀਆਂ ਨਾਲ ਗੱਲਬਾਤ ਕੀਤੀ, ਜਿੰਨੀਆਂ ਜਥੇਬੰਦੀਆਂ ਸਾਰਿਆਂ ਨਾਲ ਗੱਲ ਕੀਤੀ, ਤਾਂ ਇੱਥੇ ਜਿਹੜਾ ਪੈਰ ਰੱਖਣ ਨੂੰ ਵੀ ਜਗ੍ਹਾ ਵਿਕਾਸ ਮੌਲੀ ਵਿੱਚ ਨਹੀਂ ਸੀ। ਤਾਂ ਉਸ ਨੂੰ ਮੱਦੇਨਜ਼ਰ ਦੇਖਦੇ ਹੋਏ ਬੜੀ ਵੱਡੀ ਜਿਹੜੀ ਰਵਿਦਾਸੀਆ ਸਮਾਜ ਦੀ ਅਤੇ ਵਾਲਮੀਕ ਸਮਾਜ ਦੀ ਅਤੇ ਕਬੀਰ ਸਮਾਜ ਦੀ ਜਿਹੜੀ ਆ ਜਿਹੜੀ ਜਿੱਤ ਪ੍ਰਾਪਤ ਹੋਈ ਆ। ਤੇ ਜਿਹੜੇ ਉੱਥੇ ਦੇ ਪ੍ਰਸ਼ਾਸਨ, ਮੈਡਮ ਐਸਐਸਪੀ ਦਾ ਹੀ ਫੋਨ ਵੀ ਆਇਆ ਸੀ, ਹੋਰ ਜਿਹੜੇ ਅਧਿਕਾਰੀਆਂ ਦਾ ਵੀ ਆਇਆ ਸੀ ਵੀ ਜਿਹੜੇ ਇਸ ਸਥਾਨ ਨੂੰ, ਜਿਹੜਾ ਗੁਰੂ ਰਵਿਦਾਸ ਮਹਾਰਾਜ ਸਥਾਨ ਆ, ਉਹਨੂੰ ਨਹੀਂ ਤੋੜਿਆ ਜਾਊਗਾ। ਅੱਜ ਗਵਰਨਰ ਸਾਹਿਬ ਨੂੰ ਵੀ ਇਹ ਗੱਲ ਕੀਤੀ ਸੀ ਵੀ ਪ੍ਰਧਾਨ ਮੰਤਰੀ ਨੇ ਸਾਡੇ ਨਾਲ, ਸਮਾਜ ਨਾਲ, ਸਮੁੱਚੇ ਸਮਾਜ ਨਾਲ ਸਿਰਫ ਵੋਟਾਂ ਕਰਕੇ ਨਾ ਰਹਿ ਜਾਵੇ, ਵੀ ਵੋਟਾਂ 'ਚ ਵਾਅਦਾ ਕੀਤਾ ਸੀ ਵੀ ਅਸੀਂ ਜਿਹੜਾ ਦਿੱਲੀ ਦਾ ਤੁਗਲਕਾਬਾਦ ਮੰਦਿਰ ਆ ਉਹ ਛੇਤੀ ਬਣਾਵਾਂਗੇ ਅਤੇ ਆਦਮਪੁਰ ਏਅਰਪੋਰਟ ਦਾ ਨਾਮ ਜਿਹੜਾ ਰੱਖਾਂਗੇ। ਉਹ ਵੀ ਜਿਹੜਾ ਮੰਗ ਪੱਤਰ ਸਾਡੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦੇ ਪੰਜਾਬ ਪ੍ਰਧਾਨ ਸੰਤ ਕੁਲਵੰਤ ਰਾਮ ਜੀ, ਸਾਡੇ ਖੁਰਾਲਗੜ੍ਹ ਸਾਹਿਬ ਤੋਂ ਬਾਬਾ ਜੀ ਬਹੁਤ ਸਤਿਕਾਰਯੋਗ ਸਾਡੇ ਬਾਬਾ ਕੇਵਲ ਸਿੰਘ ਜੀ ਅਤੇ ਸਮੁੱਚੇ ਸਾਰੇ ਸਾਥੀਆਂ ਨੇ, ਸਾਡੀ ਸਾਡੇ ਵਫਦ ਨੇ ਮਿਲ ਕੇ ਜਿਹੜਾ ਦੱਸਿਆ, ਹੋਰ ਵੀ ਕਈ ਮੰਗਾਂ ਸੀਗੀਆਂ। ਸੋ ਗਵਰਨਰ ਸਾਹਿਬ ਨੂੰ ਕਿਹਾ ਵੀ ਇਹ ਆਪਾਂ ਮੰਗ ਪੱਤਰ ਇੱਕ ਲੈਟਰ ਨਾ ਸਮਝੀਏ, ਇਹ ਸਾਰੀਆਂ ਭਾਵਨਾਵਾਂ ਸਾਡੀਆਂ, ਕਿਉਂਕਿ ਜਿੰਨਾ ਚੀਜ਼ ਸਾਡੇ ਸਮਾਜ ਦੀ ਭਾਵਨਾ ਉਹ ਦੇਖੇਗੀ। ਸੋ ਮੈਂ ਜਿਹੜੇ ਪਿੱਛੇ ਜੇ ਸ਼੍ਰੋਮਣੀ ਕਮੇਟੀ ਨੇ ਵੀ ਲੈਟਰ ਕੀਤਾ, ਪਰ ਬੜੀ ਜਲਦਬਾਜ਼ੀ ਦੇ ਵਿੱਚ ਜਲੰਧਰ ਵਿੱਚ ਪ੍ਰੈਸ ਕਾਨਫਰੰਸ ਜਿਹੜੀ ਉਹਦੀ ਹੋ ਗਈ ਸੀ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਜਿਹੜਾ ਬਹੁਤ ਪੰਜਾਬ ਦੇ ਵੱਡੇ ਲੈਵਲ ਤੇ ਤੀਹ ਤੇਈ ਜ਼ਿਲ੍ਹਿਆਂ ਦੇ ਵਿੱਚੋਂ ਜਿਹੜੇ ਆ ਹਰ ਇੱਕ ਸੰਤ ਸਮਾਜ ਨੂੰ, ਹਰ ਇੱਕ ਜਥੇਬੰਦੀ ਨੂੰ ਬਹੁਤ ਵੱਡੇ ਲੈਵਲ ਦੇ ਉੱਪਰ ਜਿੱਦਾਂ ਇਕੱਠ ਆਪਾਂ ਚੰਡੀਗੜ੍ਹ ਵਿੱਚ ਕੀਤਾ, ਇਹ ਤੋਂ ਤਿੰਨ ਗੁਣਾ ਜ਼ਿਆਦਾ ਇਕੱਠ ਕਰਕੇ ਜਿਹੜਾ ਸ਼੍ਰੋਮਣੀ ਕਮੇਟੀ ਦਾ ਜਿਹੜਾ ਸਾਡਾ ਜਿਹੜਾ ਲੈਟਰ ਕਿੱਡਾ ਉਹਦੇ ਖੰਡਨ ਕਰਾਂਗੇ ਅਤੇ ਸਮੁੱਚੇ ਸਮਾਜ ਨੂੰ ਗੁਰੂ ਰਵਿਦਾਸ ਮਹਾਰਾਜ ਦੇ ਜਿਹੜਾ ਗੁਰੂ ਲਫ਼ਜ਼ ਦੇ ਭਗਤ ਲਫ਼ਜ਼ ਦੇ ਜਿਹੜਾ ਵਿਵਾਦ ਚੱਲ ਰਿਹਾ ਜਾਂ ਹੋਰ ਸਾਡੇ ਸਮਾਜ ਦੇ ਮੁੱਦੇ ਆ, ਅਸੀਂ ਤਾਂ ਸਤਿਕਾਰ ਚਾਹੁੰਦੇ ਹਾਂ। ਹਮੇਸ਼ਾ ਕਿਹਾ ਵੀ ਸਾਡੇ ਡੇਰਿਆਂ ਦਾ, ਸਾਡੇ ਗੁਰੂਆਂ ਦਾ ਸਨਮਾਨ ਹੋਣਾ ਚਾਹੀਦਾ। ਇਹ ਤਾਂ ਬਹੁਤ ਗੱਲਾਂ ਜਿਹੜੀਆਂ ਅੱਜ ਇੱਥੇ ਗਵਰਨਰ ਸਾਹਿਬ ਨਾਲ ਵੀ ਹੋਈਆਂ, ਸਾਡੇ ਸੰਤ ਸਮਾਜ ਹੋ ਰਿਹਾ ਮੀਟਿੰਗ ਕਰਨ ਵਾਸਤੇ ਜਲਦੀ ਆਪਾਂ ਕਰਾਂਗੇ। ਸੋ ਆਪਾਂ ਅੱਜ ਗਵਰਨਰ ਸਾਹਿਬ ਨੇ ਵੀ ਕਿਹਾ ਜਿੰਨਾ ਗੁਰੂ ਘਰ ਸਾਡਾ ਪੂਰਾ ਜਿਹੜੀ ਬਾਉਂਡਰੀ ਵਾਲ ਹੈਗੀ ਆ ਉਹਨੂੰ ਇੱਕ ਇੰਚ ਵੀ ਜਿਹੜਾ ਨਾ ਘਟਾਇਆ ਜਾਵੇ। ਸੋ ਜਿੱਦਾਂ ਬਣਿਆ ਉਹਨੂੰ ਇੱਦਾਂ ਰਹਿਣ ਦਿੱਤਾ ਜਾਵੇ। ਸਾਡੀ ਜਿਹੜੀ ਗੁਰੂ ਰਵਿਦਾਸ ਮਹਾਰਾਜ ਦੀ ਉੱਥੇ ਜਿਹੜੀ ਮੂਰਤੀ ਰੱਖੀ ਆ ਉਹ ਸਥਾਪਿਤ ਕੀਤੀ ਆ, ਸਾਡੀ ਆਸਥਾ ਆ। ਸੋ ਇਹ ਗੱਲਾਂ ਉਹਨਾਂ ਨੇ ਮੰਨੀਆਂ ਆ। ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਬੜਾ ਸੁੰਦਰੀਕਰਨ ਕਰਕੇ ਜਿਹੜਾ ਗੁਰੂ ਘਰ ਆ ਉਹ ਬਣਾਇਆ ਜਾਊਗਾ। ਸੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਵੀ ਜਲਦੀ ਕੋਈ ਮੈਸੇਜ ਦੇਵਾਂਗੇ, ਜਿਸ ਵਿੱਚ ਵੱਡੇ ਲੈਵਲ ਤੇ ਮੀਟਿੰਗ ਕਰਕੇ ਜਿੰਨੇ ਸਾਡੇ ਸਮਾਨ ਧੱਕੇ ਹੁੰਦੇ ਆ ਉਹ ਸਾਰੇ ਵਿਚਾਰ ਵਟਾਂਦਰਾ ਉੱਥੇ ਇੱਕ ਪਲੇਟਫਾਰਮ ਤੇ। ਲੋਕੀ ਕਹਿੰਦੇ ਆ ਵੀ ਸਾਡੇ ਲੋਕ ਇਕੱਠੇ ਨਹੀਂ ਹੁੰਦੇ, ਪਰ ਉਦਣ ਮੀਟਿੰਗ ਦੇ ਵਿੱਚ ਆਪਾਂ ਸਾਰੇ ਲੋਕਾਂ ਨੂੰ, ਪੂਰੇ ਸੰਤ ਸਮਾਜ ਨੂੰ ਬੇਨਤੀ ਕਰਾਂਗੇ, ਇੱਕ ਮੰਚ ਤੇ ਇਕੱਠੇ ਹੋ ਕੇ ਇੱਕ ਹੁਕਮਨਾਮਾ ਜਿਹਨੂੰ ਕਹਿੰਦੇ, ਜਿੱਦਾਂ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੁੰਦਾ, ਇਦਾਂ ਹੀ ਸਾਡੇ ਰਵਿਦਾਸੀਆ ਸਮਾਜ ਦਾ, ਵਾਲਮੀਕ ਸਮਾਜ ਦਾ, ਕਬੀਰ ਸਮਾਜ ਦਾ ਇੱਕ ਹੁਕਮਨਾਮਾ ਜਿਹੜਾ ਉਦਣ ਜਾਰੀ ਕਰਕੇ ਇੱਕ ਵੱਡੇ ਲੈਵਲ ਤੇ ਆਪਣਾ ਕਾਨੂੰਨ ਜਿਹੜਾ ਵੱਖਰਾ ਕਾਨੂੰਨ ਆਪਾਂ ਬਣਾਵਾਂਗੇ ਤੇ ਆਪਣੇ ਸਮਾਜ ਦੀ ਵੱਖਰੀ ਪਛਾਣ ਦਾ ਚਿੰਨ੍ਹ ਜਿਹੜਾ ਉਦਣ ਜਿਹੜਾ ਉਹ ਦੇਸ਼ ਜਿਹੜਾ ਅਨਾਉਂਸ ਕਰਾਂਗੇ।
ਖਬਰ ਨੂੰ ਸ਼ੇਅਰ ਜ਼ਰੂਰ ਕਰਿਓ, ਸਾਡਾ YouTube channel subscribe ਜ਼ਰੂਰ ਕਰ ਲੈਣਾ ਜੀ।